ਇੱਕ ਪਾਸੇ ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪੰਜਾਬ ਨੂੰ ਛੱਡ ਕੇ ਕੰਮ ਦੀ ਤਲਾਸ਼ ਦੇ ਵਿੱਚ ਵਿਦੇਸ਼ ਜਾ ਰਹੇ ਨੇ, ਤਾਂ ਉੱਥੇ ਹੀ ਇੱਕ ਨੌਜਵਾਨ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਉਹ ਨੌਜਵਾਨ ਜਿਹੜਾ ਵਿਦੇਸ਼ ਨੂੰ ਠੋਕਰ ਮਾਰ ਕੇ ਪੰਜਾਬ ਆ ਗਿਆ ਹੈ ਤੇ ਇੱਥੇ ਆ ਕੇ ਆਪਣਾ ਖਾਣੇ ਦਾ ਕਾਰੋਬਾਰ ਕਰ ਰਿਹਾ ਹੈ ਤੇ ਪੜ੍ਹਿਆ ਲਿਖਿਆ ਨੌਜਵਾਨ ਹੈ। ਕਿਹੜੀ ਕੰਟਰੀ ਗਏ ਸੀ ਪਹਿਲਾਂ ਦੱਸਿਓ?
ਮੈਂ ਜੀ ਕੁਵੈਤ ਗਿਆ ਸੀਗਾ, ਉਹਦੇ ਵਿੱਚ ਗੈਰੇਜ ਸੁਪਰਵਾਈਜ਼ਰ ਸੀਗਾ ਜੀ।
ਤੇ ਜਦੋਂ ਆਪਾਂ ਕਿਸੇ ਪੜ੍ਹੇ ਲਿਖੇ ਨੌਜਵਾਨ ਨੂੰ ਆਹ ਕੰਮ ਕਰਦੇ ਦੇਖਦੇ ਹਾਂ ਤਾਂ ਫਿਰ ਵੀ ਲੱਗਦਾ ਯਾਰ ਕਿਤੇ ਨਾ ਕਿਤੇ ਕਿ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਹੈ, ਹੱਥ ਦੇ ਵਿੱਚ ਗਾਉਣਾ, ਪਰ ਫਿਰ ਵੀ ਇਹ ਖਾਣੇ ਵਾਲਾ ਸਮਾਨ ਵੇਚ ਰਿਹਾ, ਕੜੀ ਚਾਵਲ ਵੇਚ ਰਿਹਾ।
ਨਹੀਂ ਭਾਈ, ਇਹਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਭਈਏ ਛੋਟੇ ਤੋਂ ਛੋਟਾ ਕੰਮ ਕਰਦੇ ਆ, ਸਾਡੇ ਪੰਜਾਬੀ ਕਰਦੇ ਸ਼ਰਮ, ਤੇ ਉਹ ਕਹਾਵਤ ਨਹੀਂ, ਜਿਹਨੇ ਕੀਤੀ ਸ਼ਰਮ ਤੇ ਉਹਦੇ ਫੁੱਟੇ ਕਰਮ। ਫੂਡ ਲਾਈਨ ਦਾ ਮੈਨੂੰ ਸ਼ੁਰੂ ਤੋਂ ਹੀ ਬਹੁਤ ਸ਼ੌਂਕ ਸੀਗਾ। ਘਰੇ ਜਦੋਂ ਵੀ ਕੋਈ ਨਹੀਂ ਹੋਣਾ ਨਾ, ਮੈਂ ਸੋਚਣਾ ਆਪਣੇ ਲਈ ਕੁਝ ਸਪੈਸ਼ਲ ਤਿਆਰ ਕਰੀਏ, ਪਰ ਇਹ ਨਹੀਂ ਪਤਾ ਸੀਗਾ ਕਿ ਇਹ ਮੇਰਾ ਰੁਜ਼ਗਾਰ ਬਣ ਜਾਏਗਾ, ਕਿੱਤਾ ਬਣ ਜਾਏਗਾ।
ਰੀਜ਼ਨ ਕੀ ਸੀ ਵਾਪਸ ਆਉਣ ਦਾ? ਉੱਥੇ ਤਨਖਾਹ ਘੱਟ ਸੀਗੀ, ਕੰਮ ਨਹੀਂ ਪਸੰਦ ਸੀ ਜਾਂ ਕੀ ਸੀਗਾ?
ਨਹੀਂ, ਮੇਰਾ ਰੀਜ਼ਨ ਸਰ ਕੋਈ ਇੱਦਾਂ ਦਾ ਨਹੀਂ ਸੀਗਾ, ਪੈਸੇ ਕੋਲੋਂ ਕੁਛ ਨਹੀਂ। ਸਟਾਰਟਿੰਗ ਮੇਰੀ ਸੈਲਰੀ ਘੱਟ ਸੀ, ਲੇਕਿਨ ਜਿੱਦਾਂ ਜਿੱਦਾਂ ਉਹਨੇ ਮੇਰੀ ਪਰਫੋਰਮੈਂਸ ਦੇਖੀ, ਕਿਉਂਕਿ ਮੈਨੂੰ ਮਕੈਨੀਕਲ ਲਾਈਨ ਦਾ ਸ਼ੁਰੂ ਹੀ ਸ਼ੌਂਕ ਸੀ, ਆਪਣੀ ਗੱਡੀ ਦੀ ਸਰਵਿਸ ਹੋ ਗਈ, ਬਾਈਕ ਦੀ ਸਰਵਿਸ ਹੋ, ਮੈਂ ਘਰੇ ਕਰ ਲੈਂਦਾ। ਅਤੇ ਲੇਕਿਨ ਉਹ ਥੋੜ੍ਹਾ ਫੈਮਿਲੀ ਸੀਗਾ, ਮੇਰੇ ਇੱਕ ਬੇਟੀ ਸੀਗੀ, ਸੈਕਿੰਡ ਬੱਚੇ ਦੇ ਕਰਕੇ ਜਾਂ ਤੁਸੀਂ ਸਮਝ ਲਓ ਫੈਮਿਲੀ ਦੇ ਕਰਕੇ, ਮੈਨੂੰ ਬੱਚਿਆਂ ਨਾਲ ਪਿਆਰ ਆ ਆਪਣੇ, ਮਤਲਬ ਫੈਮਿਲੀ ਜ਼ਿਆਦਾ ਇੰਪੋਰਟੈਂਟ ਸੀਗੀ ਉਸ ਟਾਈਮ 'ਤੇ।
ਕਿ
ਸੈਲਰੀ ਬਹੁਤ ਵਧੀਆ ਸੀ, ਨੋ ਡਾਊਟ। ਉੱਥੇ ਮੈਂ ਰਾਜੇ ਵਾਂਗੂ ਸੀਗਾ, ਗੱਡੀ ਮਿਲੀ ਸੀ, ਸਪੈਸ਼ਲ ਰੂਮ ਮਿਲਿਆ ਸੀ। ਮੈਂ ਤਿੰਨ ਵਾਰ ਆਪਣੀ ਫੈਮਿਲੀ ਉੱਥੇ ਸੱਦੀ।
ਤੇ ਪਰਿਵਾਰ ਨੇ ਨਹੀਂ ਕਿਹਾ ਵੀ ਤੂੰ ਪੜ੍ਹਿਆ ਲਿਖਿਆ, ਇੰਨੀ ਸਟੱਡੀ ਕੀਤੀ ਹੈ ਤੇ ਹੁਣ ਤੂੰ ਆ ਖਾਣ ਵਾਲਾ ਸਮਾਨ ਵੇਚਦਾ ਪਿਆ ਹੈ?
ਨਹੀਂ, ਮੇਰੀ ਮਿਸੇ ਨੇ ਜਾਂ ਬਾਕੀ ਕਿਸੇ ਨੇ ਨਹੀਂ ਕਿਹਾ, ਮੇਰੇ ਪੇਰੈਂਟਸ ਨੂੰ ਸੀਗਾ ਕਿ ਪਾਪਾ ਬੈਂਕ 'ਚ ਅਫਸਰ ਰਿਟਾਇਰ ਹੋਏ ਸੀਗੇ।
ਜਦੋਂ ਸਟਾਰਟਿੰਗ ਕੀਤੀ ਉਸ ਤੋਂ ਬਾਅਦ ਇਹ ਲੱਗਾ ਸੀਗਾ ਕਿ ਯਾਰ ਹੱਲੇ ਕੰਮ ਨਹੀਂ ਚੱਲਿਆ, ਬੰਦ ਕਰ ਦਈਏ?
ਹਾਂਜੀ, ਲੱਗਾ ਸੀਗਾ। ਇਹ 'ਚ ਕੋਈ ਇਹ ਨਹੀਂ ਹੈਗਾ ਕਿ ਮੈਂ ਝੂਠ ਬੋਲਾਂ, ਨਹੀਂ ਨਹੀਂ, ਬਹੁਤ ਵਧੀਆ, ਨਹੀਂ, ਬਹੁਤ ਲੱਗਿਆ।
ਇੱਕ ਪਾਸੇ ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪੰਜਾਬ ਨੂੰ ਛੱਡ ਕੇ ਪੈਸੇ ਦੀ ਤਲਾਸ਼ ਦੇ ਵਿੱਚ, ਕੰਮ ਦੀ ਤਲਾਸ਼ ਦੇ ਵਿੱਚ ਵਿਦੇਸ਼ ਜਾ ਰਹੇ ਨੇ, ਤਾਂ ਉੱਥੇ ਹੀ ਇੱਕ ਨੌਜਵਾਨ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਉਹ ਨੌਜਵਾਨ ਜਿਹੜਾ ਵਿਦੇਸ਼ ਨੂੰ ਠੋਕਰ ਮਾਰ ਕੇ ਪੰਜਾਬ ਆ ਗਿਆ ਹੈ ਤੇ ਇੱਥੇ ਆ ਕੇ ਆਪਣਾ ਖਾਣੇ ਦਾ ਕਾਰੋਬਾਰ ਕਰ ਰਿਹਾ ਹੈ, ਦੁਨੀਆ ਨੂੰ ਰਾਜਮਾਂਹ ਚਾਵਲ, ਛੋਲੇ ਚਾਵਲ, ਕੜ੍ਹੀ ਚਾਵਲ ਇਹ ਚੀਜ਼ਾਂ ਖਵਾ ਰਿਹਾ ਹੈ ਤੇ ਪੜ੍ਹਿਆ ਲਿਖਿਆ ਨੌਜਵਾਨ ਹੈ। ਇਹ ਨਹੀਂ ਕਿ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਜਦੋਂ ਕਿਸੇ ਪਾਸੇ ਗੱਲ ਨਹੀਂ ਬਣਦੀ ਤਾਂ ਮਾੜਾ ਮੋਟਾ ਆਪਣਾ ਕਾਰੋਬਾਰ ਸ਼ੁਰੂ ਕਰ ਲੈਂਦੇ ਨੇ, ਪਰ ਇਹ ਨੌਜਵਾਨ ਪੜ੍ਹਿਆ ਲਿਖਿਆ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਜਲੰਧਰ ਦੇ ਵਿੱਚ ਤੀਸਰੇ ਸਥਾਨ ਤੇ ਵੀ ਰਿਹਾ। ਉਹ ਕਾਹਦੇ ਵਿੱਚ ਰਿਹਾ, ਉਹ ਵੀ ਗੱਲਬਾਤ ਕਰਾਂਗੇ।
ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਗੱਡੀ ਦੇ ਵਿੱਚ ਸਾਰਾ ਸਮਾਨ ਲੈ ਕੇ ਆਉਂਦੇ ਨੇ, ਚਾਹੇ ਉਹ ਖਾਣੇ ਦਾ ਸਮਾਨ ਜਿੰਨਾ ਵੀ ਹੈ, ਉਹ ਪੂਰਾ ਸੈਟਅਪ ਇਸ ਗੱਡੀ ਦੇ ਵਿੱਚ ਲਾਉਂਦੇ ਨੇ ਤੇ ਇੱਥੇ ਹੀ ਜਿਹੜੇ ਲੋਕ ਨੇ ਇੱਥੇ ਖਾਣ ਪੀਣ ਇਹਨਾਂ ਦੇ ਕੋਲ ਆਉਂਦੇ ਨੇ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਤੇ ਹੁਣ ਪੈਕਿੰਗ ਕਰਦੇ ਪਏ ਨੇ। ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ Dainik Savera TV ਤੇ ਬਹੁਤ ਬਹੁਤ ਸਵਾਗਤ ਹੈ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਅਤੇ ਤੁਸੀਂ ਦਰਸ਼ਕਾਂ ਦੇ ਸਾਨੂੰ ਰੂਬਰੂ ਕਰਾਇਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅਤੇ Dainik Savera ਦੀ ਸਾਰੀ ਟੀਮ ਦਾ ਧੰਨਵਾਦ। ਤੇ ਭਾਜੀ ਮੇਰਾ ਨਾਮ ਭੁਪਿੰਦਰ ਸਿੰਘ ਜੀ।
ਤੇ ਭਾਜੀ, ਨਾਮ ਕੀ ਤੁਹਾਡਾ? ਅੱਛਾ, ਤੇ ਵਿਦੇਸ਼ ਦੇ ਵਿੱਚ ਜਿੱਦਾਂ ਤੁਸੀਂ ਗਏ ਸੀਗੇ, ਕਿਹੜੀ ਕੰਟਰੀ ਗਏ ਸੀ ਪਹਿਲਾਂ ਦੱਸਿਓ।
ਹਾਂਜੀ, ਮੈਂ ਜੀ ਕੁਵੈਤ ਗਿਆ ਸੀਗਾ, ਉਹਦੇ ਵਿੱਚ ਗੈਰੇਜ ਸੁਪਰਵਾਈਜ਼ਰ ਸੀਗਾ ਜੀ। ਗਿਆ ਮੈਂ, ਹਾਂਜੀ ਜੀ।
ਸੁਪਰਵਾਈਜ਼ਰ ਸੀਗਾ।
ਸਟਾਰਟਿੰਗ ਮੈਂ ਉੱਥੇ ਕੀਤੀ ਸੀ as a document controller. Document controller ਤੋਂ ਫਿਰ ਉਹਨੇ ਲੋਜਿਸਟਿਕ ਡਿਪਾਰਟਮੈਂਟ 'ਚ ਪਾ ਦਿੱਤਾ। ਲੋਜਿਸਟਿਕ ਤੋਂ ਫਿਰ ਕਿਉਂਕਿ ITI ਕੀਤੀ ਸੀਗੀ ਡੀਜ਼ਲ ਮਕੈਨਿਕ ਦੇ ਜਲੰਧਰ ਦੇ ਵਿੱਚ, ਮਤਲਬ ਟੌਪ ਦੇ ਬੰਦਿਆਂ ਦੇ ਵਿੱਚ ਮਤਲਬ 10 ਮੁੰਡੇ ਸੀਗੇ, ਜਿਸ 'ਚੋਂ ਇੱਕ ਮੁੰਡਾ ਯੁੱਧਵੀਰ ਸੀ ਜੋ ਫਸਟ ਸੀਗਾ ਉਹ, ਲੇਕਿਨ ਇੰਗਲਿਸ਼ ਬਹੁਤ ਜ਼ਿਆਦਾ ਸੀਗਾ, ਆਪਾਂ ਥੋੜ੍ਹੇ ਇੰਗਲਿਸ਼ ਥੱਲੇ ਸੀ, ਲੇਕਿਨ ਫਿਰ ਵੀ ਆਪਾਂ ਜਲੰਧਰ 'ਚ ਉਸ ਟਾਈਮ ਤੀਸਰੇ ਸਥਾਨ 'ਤੇ ਸੀਗੇ।
ਕਿੰਨੇ ਕੁ ਪਰਸੈਂਟ ਆਈ ਸੀ?
85% ਨੰਬਰ ਆਏ ਸੀ ਉਦੋਂ ITI diesel mechanic ਦੇ ਵਿੱਚੋਂ, ਅਤੇ ਬਹੁਤ ਵਧੀਆ, ਮਤਲਬ ਉਸ ਵਧੀਆ ਟਾਈਮ ਸੀਗਾ ਉਦੋਂ ਲਰਨਿੰਗ ਕੀਤੀ, ਯਾਨੀ ਕਿ ਜੋ ਕਿ ਮਕੈਨੀਕਲ ਲਾਈਨ ਦੇ ਨਾਲ ਜੁੜੀ ਹੋਈ ਹੈ।
ਤੇ ਗ੍ਰੈਜੂਏਸ਼ਨ ਕੀਤੀ ਹੋਈ ਹੈ?
ਹਾਂਜੀ ਭਾਜੀ, ਗ੍ਰੈਜੂਏਸ਼ਨ ਆਰਟਸ ਕੀਤੀ ਹੋਈ ਨਾਰਮਲ।
ਤੇ ਜਦੋਂ ਆਪਾਂ ਕਿਸੇ ਪੜ੍ਹੇ ਲਿਖੇ ਨੌਜਵਾਨ ਨੂੰ ਆਹ ਕੰਮ ਕਰਦੇ ਦੇਖਦੇ ਹਾਂ ਤਾਂ ਫੇਰ ਵੀ ਲੱਗਦਾ ਯਾਰ ਕਿਤੇ ਨਾ ਕਿਤੇ ਕਿ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਆ, ਹੱਥ ਦੇ ਵਿੱਚ ਗਾਉਣ ਆ, ਪਰ ਫੇਰ ਵੀ ਇਹ ਖਾਣੇ ਵਾਲਾ ਸਮਾਨ ਵੇਚ ਰਿਹਾ, ਕੜੀ ਚਾਵਲ ਵੇਚ ਰਿਹਾ।
ਨਹੀਂ ਭਾਜੀ, ਇਹਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਤੁਸੀਂ ਮੈਂ ਹੁਣ ਉਸ ਗੱਲ ਨੂੰ ਕੋਈ ਨੈਗੇਟਿਵ ਨਾ ਲੈ ਲਵੇ ਕਿ ਜਿੱਦਾਂ ਹੁਣ ਭਈਏ ਛੋਟੇ ਤੋਂ ਛੋਟਾ ਕੰਮ ਕਰਦੇ ਆ, ਸਾਡੇ ਪੰਜਾਬੀ ਕਰਦੇ ਸ਼ਰਮ, ਤੇ ਉਹ ਕਹਾਵਤ ਨਹੀਂ, ਜਿਹਨੇ ਕੀਤੀ ਸ਼ਰਮ ਤੇ ਉਹਦੇ ਫੁੱਟੇ ਕਰਮ।
ਹਾਂ, ਪੁੱਟੇ ਕਰਮ
ਸੋ ਕੰਮ ਦੀ ਨਹੀਂ ਗੱਲ, ਮੈਂ ਵੈਸੇ CA ਦੇ ਨਾਲ ਵੀ ਕੰਮ ਕੀਤਾ ਹੈਗਾ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਕਈ ਵੇਲੇ ਬੰਦਾ ਉਹ ਗਲਤ ਲੈ ਲੈਂਦਾ। ਤੇ 4 ਸਾਲ ਐਜ਼ ਅਕਾਊਂਟੈਂਟ ਵੀ ਕੰਮ ਕੀਤਾ ਹੈਗਾ।
ਤੁਸੀਂ?
ਹਾਂਜੀ ਬਿਲਕੁਲ, ਜਲੰਧਰ ਦੇ ਵਿੱਚ ਹੀ। ਜਦੋਂ ਮੈਂ 18 'ਚ ਬਾਹਰ ਆਇਆ, 18 ਤੋਂ ਲੈ ਕੇ 2021 ਤੱਕ ਇੱਥੇ ਕੰਮ ਕੀਤਾ ਹੈਗਾ CA ਦੇ ਨਾਲ। ਉੱਥੋਂ ਵੀ ਕਾਫੀ ਕੁਛ ਲਰਨਿੰਗ ਕੀਤੀ, ਕਿਉਂਕਿ ਕੰਪਿਊਟਰ ਲਾਈਨ ਦੇ ਨਾਲ ਮੈਂ ਸਟਾਰਟਿੰਗ ਤੋਂ ਜੁੜਿਆ ਹਾਂ, ਬਚਪਨ ਤੋਂ ਮੈਨੂੰ ਸ਼ੌਂਕ ਸੀਗਾ। ਮੇਰੇ ਸ਼ਾਇਦ ਜਿਨ੍ਹਾਂ ਤੋਂ ਮੈਂ ਸਿੱਖਿਆ ਉਹ ਵੀ ਆ ਰਹੇ ਥੋੜ੍ਹੀ ਦੇਰ ਨੂੰ, ਵੈਸੇ ਗੱਲ ਕਰ ਰਿਹਾ। ਤੇ ਸ਼ੌਂਕ ਪੜ੍ਹਾਈ ਦਾ ਸੀਗਾ, ਲੇਕਿਨ ਫੂਡ ਲਾਈਨ ਦਾ ਮੈਨੂੰ ਸ਼ੁਰੂ ਤੋਂ ਹੀ ਬਹੁਤ ਸ਼ੌਂਕ ਸੀਗਾ। ਘਰੇ ਜਦੋਂ ਵੀ ਕੋਈ ਨਹੀਂ ਹੋਣਾ ਨਾ, ਮੈਂ ਸੋਚਣਾ ਆਪਣੇ ਲਈ ਕੁਛ ਸਪੈਸ਼ਲ ਤਿਆਰ ਕਰੀਏ, ਉਹੀ ਚੀਜ਼ ਸਮਝ ਲਓ ਇੱਧਰ ਆ ਗਈ। ਪਰ ਇਹ ਨਹੀਂ ਪਤਾ ਸੀਗਾ ਕਿ ਇਹ ਮੇਰਾ ਰੁਜ਼ਗਾਰ ਬਣ ਜਾਏਗਾ, ਕਿੱਤਾ ਬਣ ਜਾਏਗਾ।
ਇਹ ਰੁਜ਼ਗਾਰ ਬਣ ਗਿਆ, ਕਿੱਤਾ ਬਣ ਗਿਆ ਤੁਹਾਡਾ। ਤੇ ਕਿਹੜੇ ਸੰਨ ਦੇ ਵਿੱਚ ਪਹਿਲਾਂ ਇਹ ਦੱਸੋ ਵੀ ਵਿਦੇਸ਼ ਗਏ ਸੀਗੇ?
ਮੈਂ 2014 ਚ ਗਿਆ ਸੀ ਜੀ, ਤੇ ਨਹੀਂ 4 ਸਾਲ, 2018 ਦੇ ਲਾਸਟ 'ਚ ਮੈਂ ਉੱਥੋਂ ਆਇਆ ਜੀ।
3 ਸਾਲ ਲਾਏ? ਰੀਜ਼ਨ ਕੀ ਸੀ ਵਾਪਸ ਆਉਣ ਦਾ? ਉੱਥੇ ਤਨਖਾਹ ਘੱਟ ਸੀਗੀ, ਕੰਮ ਨਹੀਂ ਪਸੰਦ ਸੀ ਜਾਂ ਕੀ ਸੀਗਾ? ਕਿਉਂਕਿ ਇੱਕ ਪਾਸੇ ਹੁੰਦਾ ਕਿ ਕਈ ਲੋਕ ਜਿਹੜੇ ਵਿਦੇਸ਼ ਦੇ ਵਿੱਚੋਂ ਵਾਪਸ ਆਉਣ ਦਾ ਹੁੰਦਾ ਕਿ ਯਾਰ ਕੰਮ ਨਹੀਂ ਸਹੀ ਸੀਗੀ, ਤਨਖਾਹ ਘੱਟ ਸੀਗੀ। ਤੁਹਾਡਾ ਕੀ ਰੀਜ਼ਨ ਸੀ ਵਾਪਸ ਆਉਣ ਦਾ?
ਨਹੀਂ, ਮੇਰਾ ਰੀਜ਼ਨ ਸਰ ਕੋਈ ਇੱਦਾਂ ਦਾ ਨਹੀਂ ਸੀਗਾ, ਪੈਸੇ ਕੋਲੋਂ ਕੁਛ ਨਹੀਂ। ਸਟਾਰਟਿੰਗ ਮੇਰੀ ਸੈਲਰੀ ਘੱਟ ਸੀ, ਲੇਕਿਨ ਜਿੱਦਾਂ ਜਿੱਦਾਂ ਉਹਨੇ ਮੇਰੀ ਪਰਫੋਰਮੈਂਸ ਦੇਖੀ, ਕਿਉਂਕਿ ਮੈਨੂੰ ਮਕੈਨੀਕਲ ਲਾਈਨ ਦਾ ਸ਼ੁਰੂ ਹੀ ਸ਼ੌਂਕ ਸੀ, ਆਪਣੀ ਗੱਡੀ ਦੀ ਸਰਵਿਸ ਹੋ ਗਈ, ਬਾਈਕ ਦੀ ਸਰਵਿਸ ਮੈਂ ਘਰੇ ਕਰ ਲੈਂਦਾ, ਕਿਸੇ ਤੋਂ ਕਰਵਾਉਣ ਦੀ ਲੋੜ ਨਹੀਂ ਪੈਂਦੀ। ਤੇ ਲੇਕਿਨ ਉਹ ਥੋੜ੍ਹਾ ਫੈਮਿਲੀ ਸੀਗਾ, ਮੇਰੇ ਇੱਕ ਬੇਟੀ ਸੀਗੀ, ਸੈਕਿੰਡ ਬੱਚੇ ਦੇ ਕਰਕੇ ਜਾਂ ਤੁਸੀਂ ਸਮਝ ਲਓ ਫੈਮਿਲੀ ਦੇ ਕਰਕੇ, ਮੈਨੂੰ ਬੱਚਿਆਂ ਨਾਲ ਪਿਆਰ ਆ ਆਪਣੇ, ਮਤਲਬ ਫੈਮਿਲੀ ਜ਼ਿਆਦਾ ਇੰਪੋਰਟੈਂਟ ਸੀਗੀ ਉਸ ਟਾਈਮ 'ਤੇ। ਤੇ ਥੋੜ੍ਹੇ ਪਾਪਾ ਵੀ ਬਿਮਾਰ ਸੀਗੇ, ਤਦ ਕਰਕੇ ਮੈਂ ਉਸ ਟਾਈਮ ਇੰਡੀਆ ਵਾਪਸ ਆ ਗਿਆ।
ਇਹੀ ਡਿਸੀਜਨ ਲੈ ਕੇ
ਸੈਲਰੀ ਬਹੁਤ ਵਧੀਆ ਸੀ, ਨੋ ਡਾਊਟ। ਉੱਥੇ ਮੈਂ ਰਾਜਾ ਵਾਂਗੂ ਸੀਗਾ, ਗੱਡੀ ਮਿਲੀ ਸੀ, ਸਪੈਸ਼ਲ ਰੂਮ ਮਿਲਿਆ ਸੀ। ਮੈਂ 3 ਵਾਰ ਆਪਣੀ ਫੈਮਿਲੀ ਉੱਥੇ ਸੱਦੀ।
ਹਾਂਜੀ, ਮੇਰੀ ਬੇਟੀ ਵੀ ਉੱਥੇ ਘੁੰਮ ਕੇ ਆ ਚੁੱਕੀ ਹੈ।
ਜਦੋਂ ਤੁਸੀਂ ਗੱਲ ਕੀਤੀ ਕਿ ਰਾਜਾ ਵਾਂਗੂ ਸੀਗਾ, ਤੇ ਮੈਨੂੰ ਲੱਗਦਾ ਨਹੀਂ ਕਿ ਜਦੋਂ ਇੱਦਾਂ ਦੀ ਕਿਸੇ ਨੂੰ ਨੌਕਰੀ ਮਿਲਦੀ ਹੈ ਤਾਂ ਉਹ ਬੰਦਾ ਛੱਡਦਾ ਨਹੀਂ ਉਹ ਨੌਕਰੀ ਨੂੰ, ਪਰ ਤੁਸੀਂ ਫਿਰ ਵੀ ਫੈਮਿਲੀ ਕਰਕੇ, ਚਲੋ ਫੈਮਿਲੀ ਵੀ ਉੱਥੇ ਬੁਲਾਈ, ਪਰ ਫਿਰ ਵੀ ਫੈਮਿਲੀ ਕਰਕੇ ਤੁਹਾਨੂੰ ਵਾਪਸ ਆਉਣਾ ਪਿਆ।
ਤੇ ਮੈਨੂੰ ਹੁਣ ਵੀ ਚਾਂਸ ਸੀਗਾ, ਲੇਕਿਨ ਫਿਰ ਐਤਕੀ ਮੇਰਾ ਮਨ ਨਹੀਂ ਮੰਨਿਆ ਜਾਣ ਦਾ। ਮੈਨੂੰ ਹੁਣ ਵੀ ਆਫਰ ਆਈ ਸੀ ਸੇਮ ਕੰਪਨੀ ਤੋਂ, ਲੇਕਿਨ ਮੈਂ ਹਾਲੇ ਡਿਨਾਈ ਕਰ ਦਿੱਤੀ। ਮੈਨੂੰ ਹੁਣ ਇਹ 3 ਸਾਲ ਲਗਭਗ ਹੋ ਗਏ ਆ ਇਸ ਕੰਮ ਦੇ ਵਿੱਚ।
ਇੱਥੇ ਹੀ?
ਹਾਂ, ਇੱਥੇ ਮਤਲਬ ਪਹਿਲਾਂ ਸਭ ਤੋਂ ਪਹਿਲਾਂ ਮੈਂ ਜਲੰਧਰ ਮਕਸੂਦਾ ਸਬਜ਼ੀ ਮੰਡੀ 'ਚ ਸਟਾਰਟ ਕੀਤਾ ਸੀ ਉੱਥੇ।
ਤੇ ਉੱਥੇ ਵੀ ਤੁਸੀਂ ਗੱਡੀ ਦੇ ਵਿੱਚ ਜਾਂਦੇ ਸੀ?
ਸੇਮ, ਉੱਥੇ ਮੈਂ ਮਾਰਨਿੰਗ 'ਚ ਕੰਮ ਕਰਦਾ ਸੀਗਾ 12 ਵਜੇ ਤੱਕ। ਉਸ ਤੋਂ ਬਾਅਦ ਮੈਂ ਜੌਬ ਕਰਨ ਜਾਂਦਾ ਸੀ ਸੀਏ ਦੇ।
ਅੱਛਾ, ਮਤਲਬ ਤੁਸੀਂ ਇਹ ਵੀ ਕੰਮ ਜਿਹੜਾ ਆ, ਇਹਦੇ ਨਾਲ ਨਾਲ ਤੁਸੀਂ ਫਿਰ ਅਕਾਊਂਟੈਂਟ ਦਾ ਕਰਦੇ ਸੀ?
ਹਾਂਜੀ, ਪਹਿਲਾਂ ਇਹ ਹਾਂਜੀ, ਪਹਿਲਾਂ ਬਿਲਕੁਲ। ਪਹਿਲਾਂ ਕੀ ਸੀਗਾ, ਮੈਂ 10 ਵਜੇ ਤੋਂ ਉੱਥੇ 5 ਵਜੇ ਜਾਂਦਾ ਸੀ। ਫਿਰ ਮੈਂ ਉੱਥੇ ਟਾਈਮਿੰਗ ਚੇਂਜ ਕੀਤਾ, ਉੱਥੇ 12 ਵਜੇ ਤੋਂ ਲੈ ਕੇ 6 ਵਜੇ ਤੱਕ ਜਾਣਾ ਸਟਾਰਟ ਕਰ ਦਿੱਤਾ, ਤਾਂ ਕਿ ਮੇਰਾ ਆਪਣਾ ਬਿਜ਼ਨਸ ਵੀ ਥੋੜ੍ਹਾ ਗਰੋ ਹੋ ਜਾਏ। ਜਿੱਦਾਂ ਜਿੱਦਾਂ ਗਰੋ ਹੋਣ ਲੱਗਾ, ਫਿਰ ਮੈਨੂੰ ਲੱਗਿਆ ਵੀ ਚੱਲਣਾ ਪਿਆ। ਫਿਰ ਉੱਥੋਂ ਮੈਂ ਜਵਾਬ ਦੇ ਦਿੱਤਾ 3-4 ਮਹੀਨੇ ਉਹਨੂੰ ਦੱਸ ਕੇ। ਫਿਰ ਉਸ ਤੋਂ ਬਾਅਦ ਮੈਂ ਪਲੇਸ ਲੱਭਦਾ ਪਿਆ ਸੀ ਜਿਹੜੀ ਮੈਨੂੰ ਥੋੜ੍ਹੀ ਕੂਲ ਹੋਵੇ, ਯਾਨੀ ਕਿ ਬਰਡਨ ਨਾ ਹੋਵੇ ਤਾਂ ਨਾ ਹੀ ਕੋਈ ਬੰਦਾ ਮੇਰੇ ਤੋਂ ਜੈਲਸ ਕਰੇ ਕਿ ਕੰਮ ਹੈ। ਤਾਂ ਕਰਕੇ ਮੈਨੂੰ ਸਾਰੇ ਇੱਥੇ ਕਹਿੰਦੇ ਸੀ ਪਹਿਲਾਂ ਵੀ ਕੰਮ ਜਿਹੜਾ ਹੈਗਾ ਕਿ ਮੈਂ ਇਕੱਲਾ ਜਾਂਦਾ ਕਹਿੰਦਾ ਕਿ ਪਰੇਸ਼ਾਨ।
ਦੋ ਮਿੰਟ, 2 ਮਿੰਟ ਰੁਕ ਜਾਓ, ਜਾਂ ਪੈਸੇ ਫੜ ਲਓ, ਕੋਈ ਗੱਲ ਨਹੀਂ, ਪੈਸੇ।
ਹਾਂਜੀ ਹਾਂਜੀ, ਦੇ ਦਿੰਦਾ, 2 ਮਿੰਟ ਬੈਠੇ ਹੋ। ਤੇ ਨਹੀਂ ਨਹੀਂ, ਕੋਈ ਗੱਲ ਨਹੀਂ, ਗਾਹਕ ਦੀ ਕੋਈ ਨਹੀਂ, ਇਹ ਇਹਨਾਂ ਨੇ ਜੋ ਕਹਿ ਤਾ ਦੇਣਾ ਪੈਣਾ, ਪੈਸੇ ਦੀ ਨਹੀਂ ਗੱਲ।
ਅੱਛਾ, ਵਿੱਚ ਵਿੱਚ ਗਾਹਕ ਵੀ ਆਈ ਜਾਂਦੇ, ਕੋਈ ਗੱਲ ਨਹੀਂ,
ਤੇ ਉਹ ਜਿਹੜਾ ਟਾਈਮ ਹੁੰਦਾ ਨਾ ਬੰਦੇ ਨੂੰ, ਉਹੀ ਹੁੰਦਾ ਤੁਸੀਂ ਚਾਹੁੰਦੇ ਕੀ ਕਰਨਾ, ਜਿੱਦਾਂ ਦਾ ਵੀ ਸਮਾਂ। ਮੈਂ ਹੁਣ ਨੌਕਰੀ ਵੀ ਕਰ ਚੁੱਕਿਆ, ਬਾਹਰ ਵੀ ਇੰਡੀਆ 'ਚ ਵੀ ਕਰ ਚੁੱਕਿਆ, ਤੇ ਮੇਰੇ ਮਨ ਦੇ ਵਿੱਚ ਇੱਕ ਸੀਗਾ, ਯਾਰ ਇਹ ਜਿਹੜੀ ਚੀਜ਼ ਹੈ ਨਾ, ਮੈਨੂੰ ਐਕਚੁਅਲੀ ਮੈਂਟਲੀ ਪ੍ਰੈਸ਼ਰ ਨਹੀਂ ਮਤਲਬ ਮੈਂ ਸਹਿ ਸਕਦਾ ਮੇਰਾ।
ਤੁਹਾਡਾ ਆਪਣਾ ਕੰਮ ਹੈ ਮਤਲਬ।
ਹਾਂ, ਮੈਂ ਜਦੋਂ ਇਹ ਸਟਾਰਟ ਕੀਤਾ, ਪਹਿਲੇ ਸਾਲ ਥੋੜ੍ਹੀ ਤੰਗੀ ਹੋਈ, ਲੇਕਿਨ ਬਾਅਦ ਵਿੱਚ ਹੌਲੀ ਹੌਲੀ ਹੁਣ ਤੁਸੀਂ ਦੇਖ ਵੀ ਲਿਆ, ਮਤਲਬ ਮੈਂ ਸਕੂਨ, ਮਤਲਬ ਕਹਿ ਲਓ ਵੀ ਸਕੂਨ ਆ।
ਹਾਂ,
ਪੈਸੇ ਦੀ ਨਹੀਂ ਇਕੱਲੀ ਗੱਲ, ਪੈਸਾ ਜੇ ਗੱਲ ਕਰੀਏ ਜਿੰਨੀ ਜ਼ਰੂਰਤ ਪਰਮਾਤਮਾ ਤੋਂ ਵੱਧ ਦੇ ਰਿਹਾ। ਮੈਂ ਇਹ ਨਹੀਂ ਦੱਸਾਂ ਕਿੰਨੇ ਆ ਰਿਹਾ, ਇਹ 'ਚ ਕੋਈ ਗੱਲ, ਲੇਕਿਨ ਸ਼ੁਕਰ ਪਰਮਾਤਮਾ ਦਾ, ਹੱਥ ਜੋੜ ਕੇ ਸ਼ੁਕਰਾਨਾ ਮਾਲਕ ਦਾ ਕਿ ਬਹੁਤ ਵਧੀਆ ਪਰਮਾਤਮਾ ਰਿਜ਼ਕ ਦਿੱਤਾ। ਤੇ ਪਰਮਾਤਮਾ ਪਤਾ ਨਹੀਂ ਕਿਹੜਾ ਕੋਈ ਕਰਮ ਮੇਰੇ ਮਾਂ ਪਿਓ ਦਾ ਹੋਇਆ ਚੰਗਾ ਜਾਂ ਮੇਰਾ ਜਾਂ ਮੇਰੇ ਪਰਿਵਾਰ ਦਾ, ਵੀ ਇਹਦੇ ਵਿੱਚ ਬਰਕਤ ਪਾਈ ਜਾਂਦਾ ਤੇ ਚੀਜ਼ ਸਵਾਦ ਬਣਾ ਕੇ ਉਹ ਸੰਗਤਾਂ ਨੂੰ ਖਵਾਈ ਜਾਂਦਾ।
ਕਿਹੜੇ ਰੰਗਾਂ ਵਿੱਚ ਰੱਖਦਾ ਜੀ। ਅੱਛਾ, ਜਦੋਂ ਤੁਸੀਂ ਵਿਦੇਸ਼ ਤੋਂ ਵਾਪਸ ਆਏ ਤਾਂ ਉਦੋਂ ਆ ਕੇ ਪੰਜਾਬ ਦੇ ਵਿੱਚ ਵਿਹਲੇ ਵੀ ਰਹੇ ਆ ਜਾਂ ਫਿਰ ਨਾਲ ਹੀ ਸਟਾਰਟ ਕਰ ਲਿਆ ਸੀ?
ਮੈਂ ਹਾਂਜੀ 3 ਮਹੀਨੇ ਵਿਹਲੇ ਰਿਹਾ ਹੈਗਾ, 3 ਮਹੀਨੇ।
ਇਹੀ ਪਲੈਨਿੰਗ ਜਾਂ ਸੋਚਿਆ ਸੀ ਵੀ ਕੀ ਸੋਚਦੇ ਰਹੇ ਜਾਂ ਕਿੱਦਾਂ?
ਨਹੀਂ, ਇਹ ਇਸ ਵਾਰੀ ਨਹੀਂ ਭਾਈ ਕੋਈ ਸੋਚਿਆ ਸੀਗਾ ਆ।
ਨਹੀਂ, ਮਤਲਬ 3 ਮਹੀਨੇ ਦੇ ਵਿੱਚ ਉਹ ਜਿਹੜਾ ਸਮਾਂ ਸੀ ਜਦੋਂ ਤੁਸੀਂ ਵਿਹਲੇ ਰਹੇ, ਉਦੋਂ ਇਹੀ ਸੋਚਦੇ ਪਏ ਸੀ ਵੀ ਕਿਹੜਾ ਕੰਮ ਕੀਤਾ ਜਾਵੇ?
ਹਾਂਜੀ, ਉਦੋਂ ਦਿਮਾਗ 'ਚ ਚੱਲ ਰਿਹਾ ਕਿਉਂਕਿ ਮੈਂ ਕਦੀ ਫ੍ਰੀ ਨਹੀਂ ਬੈਠਾ। ਤੇ ਫਿਰ ਮੇਰੇ ਉਸਤਾਦ ਜੀ ਹੈਗੇ ਆ ਹੁਤੋਸ਼ ਜੋਤੀ ਜੀ, ਜੋ ਕਿ ਆਪਣੇ ਆਦਰਸ਼ ਨਗਰ ਰਹਿੰਦੇ ਆ, ਟੈਲੀ ਦੇ ਮਾਸਟਰ ਆ ਉਹ। ਉਹਨਾਂ ਨਾਲ ਡਿਸਕਸ਼ਨ ਚੱਲਦੀ ਰਹਿੰਦੀ, ਕਿਉਂਕਿ ਮੈਂ ਕੁਵੈਤ ਦੇ ਵਿੱਚ ਵੀ ਜਿੱਥੇ ਸੀਗਾ ਉੱਥੇ ਮੈਂ ਐਜ਼ ਐਡਮਿਨ ਵੀ ਕੰਮ ਕੀਤਾ ਹੋਇਆ। ਉੱਥੇ ਐਡਮਿਨ ਆਫਿਸ ਅਸਿਸਟੈਂਟ ਉੱਥੇ ਮਤਲਬ ਕੁਵੈਤ ਦੀ ਆਰਮੀ ਆ, ਉਹਨਾਂ ਨਾਲ ਵੀ ਮੈਂ ਕੰਮ ਕੀਤਾ ਕਾਫੀ ਟਾਈਮ, ਕਾਫੀ ਕੁਛ ਉੱਥੋਂ ਲਰਨ ਕੀਤਾ। ਫਿਰ ਇੱਥੇ ਆ ਕੇ ਮੈਂ ਭਾਈ ਨਾਲ ਡਿਸਕਸ਼ਨ ਕੀਤੀ ਸੀ ਉਹਨਾਂ ਨਾਲ, ਤੇ ਉਹ ਕਿਉਂਕਿ ਟੈਲੀ ਅਕਾਊਂਟਿੰਗ ਦਾ ਸੋਫਟਵੇਅਰ ਆ, ਉਹਨਾਂ ਨੇ ਫਿਰ ਉਸ ਰਿਲੇਟਡ ਮੈਨੂੰ ਬੰਦੇ ਮਿਲਾਏ ਤੇ ਆਖਰਕਾਰ ਇੱਕ ਸੀਏ ਮਿਲਿਆ ਤੇ ਉਹਨਾਂ ਦੇ ਉੱਥੇ ਫਿਰ ਕੰਮ ਸਟਾਰਟ ਕਰ ਲਿਆ।
ਇਸੇ ਤਰ੍ਹਾਂ ਫਿਰ ਅਕਾਊਂਟਿੰਗ ਦੀ ਲਾਈਨ ਚੱਲ ਪਈ।
ਤੇ ਪਰਿਵਾਰ ਨੇ ਨਹੀਂ ਕਿਹਾ ਵੀ ਤੂੰ ਪੜ੍ਹਿਆ ਲਿਖਿਆ, ਇੰਨੀ ਸਟੱਡੀ ਕੀਤੀ ਹੈ ਤੇ ਹੁਣ ਤੂੰ ਆ ਖਾਣ ਵਾਲਾ ਸਮਾਨ ਵੇਚਦਾ ਪਿਆ?
ਨਹੀਂ, ਮੇਰੀ ਮਿਸੇ ਨੇ ਜਾਂ ਬਾਕੀ ਕਿਸੇ ਨੇ ਨਹੀਂ ਕਿਹਾ। ਮੇਰੇ ਪੇਰੈਂਟਸ ਨੂੰ ਸੀਗਾ ਕਿ ਪਾਪਾ ਬੈਂਕ 'ਚ ਅਫਸਰ ਰਿਟਾਇਰ ਹੋਏ ਸੀਗੇ, ਉਹਨਾਂ ਨੂੰ ਸੀਗਾ ਕਿ ਹਾਂਜੀ, ਉਹ ਕਹਿੰਦੇ ਸੀਗੇ ਕੱਲ੍ਹ ਹੀ, ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਮੈਨੂੰ ਹੁਣ ਮੈਂ ਕਰ ਲੈਣ ਦਿਓ ਜੋ ਕਰਨਾ।
ਪੜ੍ਹੀ ਲਿਖੀ ਫੈਮਿਲੀ ਹੈ ਸਾਰੀ।
ਮੈਂ ਕਿਹਾ ਕੋਈ ਨਹੀਂ, ਮੈਂ ਕਹਿ ਲਓ ਜੋ ਕਹਿਣਾ, ਕਿਉਂਕਿ ਮੈਨੂੰ ਖਾਣਾ ਬਣਾਉਣ ਦਾ ਤਾਂ ਸ਼ੌਂਕ ਸੀ, ਖਾਣ ਦਾ ਵੀ ਬਹੁਤ ਸ਼ੌਂਕ ਆ।
ਅੱਛਾ, ਕੀ ਜਿਹੜਾ ਤੁਸੀਂ ਜਦੋਂ ਸਟਾਰਟ ਕੀਤਾ ਤਾਂ ਉਦੋਂ, ਕਿਉਂਕਿ ਜਦੋਂ ਆਪਾਂ ਕੋਈ ਵੀ ਕਿੱਤੇ ਦੇ ਵਿੱਚ ਆਉਂਦੇ ਹਾਂ ਤਾਂ ਕਈ ਹੁੰਦਾ ਕਿ ਸਿੱਖ ਕੇ ਆਉਣਾ ਪੈਂਦਾ।
ਹਾਂਜੀ।
ਹੁਣ ਅੱਜ ਜਿੰਨੀਆਂ ਵੀ ਚੀਜ਼ਾਂ ਤੁਸੀਂ ਬਣਾਉਂਦੇ ਹੋ, ਚਾਹੇ ਉਹ ਭਟੂਰੇ ਹੋਣ, ਕੁਲਚੇ ਹੋਣ, ਰਾਜਮਾਂਹ ਚਾਵਲ ਜਾਂ ਕੁਝ ਵੀ ਹੋਵੇ, ਇਹ ਸਿੱਖਿਆ ਦਾ ਕਿੱਦਾਂ?
ਸਿੱਖਿਆ ਭਾਜੀ ਇਨ ਦਾ ਸੈਂਸ ਲਾ ਲਓ ਆਪਾਂ ਗੁਰਦੁਆਰਿਆਂ ਨਾਲ ਤੇ ਡੇਰੇ ਨਾਲ ਜੁੜੇ ਹੋਏ ਆ, ਸੱਚਖੰਡ ਬੱਲਾਂ ਦੇ ਨਾਲ, ਤੇ ਆਪਾਂ ਉੱਥੇ ਜਾਂਦੇ ਸੀਗੇ ਜਾਂ ਕਿਤੇ ਵੀ ਆਪਾਂ ਕੋਈ ਧਾਰਮਿਕ ਸਥਾਨ ਤੇ ਗਏ, ਰਾਏਪੁਰ ਜੋੜੇ ਗਏ, ਜਿੱਥੇ ਜਿੱਥੇ ਮਤਲਬ ਜਾਣ ਦਾ ਮੌਕਾ ਮਿਲਿਆ ਜਾਂ ਕਿਤੇ ਵੀ ਆਪਾਂ ਧਾਰਮਿਕ ਸਥਾਨ ਦੀ, ਮੈਂ ਇੱਕ ਇਕੱਲੇ ਇੱਕ ਧਾਰਮਿਕ ਸਥਾਨ ਦੀ ਨਹੀਂ ਗੱਲ ਕਰਦਾ, ਮੈਂ ਤਾਂ ਜੇ ਗੱਲ ਕਰਾਂਗਾ ਤਾਂ ਕਈ ਧਾਰਮਿਕ ਸਥਾਨ ਹੈਗੇ ਆ ਕਿ ਜਿੱਥੇ ਮੈਂ ਜਾ ਕੇ ਮਤਲਬ ਸਿੱਖਦਾ ਰਿਹਾ। ਸ਼ੌਂਕ ਹੁੰਦਾ ਸੀ ਉਹਨਾਂ ਕੋਲ ਖੜ੍ਹ ਜਾਣਾ, ਹਲਵਾਈਆਂ ਕੋਲ ਜਾ ਕੇ, ਕਿਤੇ ਵੀ ਜਾਣਾ, ਮੈਰਿਜ ਹੋਵੇ, ਈਵਨ ਕਿਸੇ ਦੀ ਮੈਰਿਜ ਹੋਵੇ, ਕਿੱਥੇ ਗਿਆ ਤਾਂ ਉੱਥੇ ਜਾ ਕੇ ਖੜ੍ਹ ਗਿਆ, ਮੈਂ ਦੇਖੀ ਜਾਣਾ ਕੀ ਕਰਦੇ ਆ। ਮੈਂ ਉਹਨਾਂ ਦਾ ਦੇਖ ਤਾਂ ਲੈਣਾ, ਲੇਕਿਨ ਮੈਨੂੰ ਲੱਗਣਾ ਆਹ ਚੀਜ਼ ਗਲਤ ਆ, ਮੈਂ ਆਪਣੇ ਹਿਸਾਬ ਨਾਲ ਉਹਨੂੰ ਪੁਆਇੰਟ ਆਊਟ ਕਰਨਾ ਕਿ ਆਹ ਚੀਜ਼ ਐਡ ਕਰਨੀ ਚਾਹੀਦੀ ਆ। ਹੁਣ ਜਿੱਦਾਂ ਲੋਕੀ ਜ਼ਿਆਦਾਤਰ ਕੀ ਕਰਦੇ ਆ, ਜਲਦੀ ਫੂਡ ਬਣਾਉਣ ਦੇ ਲਈ ਰਿਫਾਈਨਡ ਆਇਲ ਯੂਜ਼ ਕਰਦੇ ਆ। ਮੈਂ ਕਿਸੇ ਵੀ ਸਬਜ਼ੀ 'ਚ ਰਿਫਾਈਨਡ ਨਹੀਂ ਯੂਜ਼ ਕਰਦਾ, ਸਰਸੋਂ ਦੇ ਆਇਲ 'ਚ, ਤੇਲ 'ਚ ਬਣਾਉਂਦਾ, ਤਾਂ ਕਿ ਜਿੱਥੇ ਮੈਂ ਕਮਾਈ ਤਾਂ ਕਰਨੀ ਆ, ਲੇਕਿਨ ਕਿਸੇ ਨੂੰ ਵਧੀਆ ਫੂਡ ਦੇ ਸਕਾਂ, ਤਾਂ ਕਿ ਮਾੜਾ ਦੇਵਾਂ। ਕੋਸ਼ਿਸ਼ ਹੀ ਮੇਰੀ ਇਹੀ ਹੁੰਦੀ ਹੈ ਤੇ ਪਰਮਾਤਮਾ ਹੱਥ ਜੋੜ ਕੇ, ਮਾਲਕਾ ਕਿਸੇ ਨੂੰ ਗਲਤ ਨਾ ਖਵਾ ਹੋਵੇ ਤੇ ਨਾ ਹੀ ਸਾਡੇ ਤੋਂ ਗਲਤੀ ਹੋਵੇ, ਇਹੀ ਮੰਗਦੇ ਰਹੀਦਾ। ਹੋ ਜਾਂਦੀ ਇਨਸਾਨ ਆ, ਲੇਕਿਨ ਪਰ ਕੋਸ਼ਿਸ਼ ਹੈ ਵੀ ਕਿਸੇ ਨੂੰ ਗਲਤ ਨਾ ਖਵਾਈ।
ਅਕਸਰ ਜਦੋਂ ਨਾ ਆਪਾਂ ਫੂਡ ਸਟਾਲ ਦੇਖਦੇ ਹਾਂ ਤਾਂ ਰੇਹੜੀ ਵਗੈਰਾ ਰੱਖੀ ਹੁੰਦੀ ਹੈ ਨਾ, proper food stall proper create ਕੀਤਾ ਹੁੰਦਾ, ਤਾਂ ਆਹ ਦਾ ਵੱਖਰਾ ਸੈਟਅਪ ਦੇਖ ਰਹੇ, ਗੱਡੀ ਦੇ ਵਿੱਚ ਹੀ ਤੁਸੀਂ ਖਵਾ ਰਹੇ ਹੋ। ਸੋ ਉਹ ਨਹੀਂ ਸੋਚਿਆ ਕਿ ਫੂਡ ਸਟਾਲ ਰੱਖਿਆ ਜਾਵੇ ਇੱਥੇ?
ਸੋਚਿਆ ਸੀਗਾ, ਰੇਹੜੀ ਪੁੱਛਣ ਗਿਆ, ਰੇਹੜੀ ਬਹੁਤ ਮਹਿੰਗੀ ਸੀਗੀ ਉਸ ਟਾਈਮ ਤੇ। ਮੈਂ ਜਿੱਦਾਂ ਦੀ ਚਾਹੁੰਦਾ ਸੀ 40 ਨੀਅਰ ਅਬਾਊਟ 40,000 ਦੀ ਮਤਲਬ ਤਿਆਰ ਹੁੰਦੀ ਸੀ ਮੀਡੀਅਮ ਜੀ, ਤੇ ਦਿਮਾਗ ਦੇ ਵਿੱਚ ਆ ਯਾਰ 40,000 ਹੁਣੇ ਸਪੈਂਡ ਕਰ ਦਿੱਤਾ ਤੇ ਭਾਂਡੇ ਕਿੱਥੇ ਲੈਣੇ, ਕਿਉਂਕਿ ਆਹ ਜਿੱਦਾਂ ਟਿਫਨ ਹੀ 4000 ਪਲੱਸ ਦਾ, 4000 ਪਲੱਸ ਦਾ। ਤੇ ਉਸ ਟਾਈਮ ਮੈਂ ਫਿਰ ਸੋਚਦੇ ਸੋਚਦੇ ਫਿਰ ਮੈਂ ਕਿਹਾ ਯਾਰ ਗੱਡੀ ਵੀ ਵੈਸੇ ਖੜ੍ਹੀ ਰਹਿੰਦੀ ਆ, ਟਾਇਰ ਵੀ ਖਰਾਬ ਹੋ ਗਏ ਸੀ ਤੇ ਪਹਿਲਾਂ ਖੜ੍ਹੀ ਦੇ, ਕਿਉਂਕਿ ਚੱਲਦੀ ਘੱਟ ਸੀਗੀ ਕਿਤੇ ਜਾਣ। ਤੇ ਬਸ ਫਿਰ ਇੱਕ ਦਿਨ ਮੈਂ ਖੋਲ੍ਹ ਕੇ ਦੇਖਿਆ, ਮੈਂ ਆਪਣੇ ਹਿਸਾਬ ਨਾਲ ਟਿਫਨ ਟੁਫਨ ਦੀ ਜਗ੍ਹਾ ਤੇ ਕੋਈ ਘਰ 'ਚੋਂ ਬਾਲਟੀ ਕੁਛ ਰੱਖ ਕੇ ਸੈਟਿੰਗ ਕਰਕੇ ਦੇਖੀ ਯਾਰ, ਫਿਰ ਸੀਟ ਦਾ ਨਾ ਸਮਝ ਆਵੇ। ਫਿਰ ਸੀਟ ਕਈ ਕਹਿੰਦੇ ਕੱਢ ਦੇ, ਮੈਂ ਕੱਢੀ ਨਹੀਂ। ਫਿਰ ਇੱਥੇ ਇੱਕ ਮੁੰਡਾ ਕਾਰਪੈਂਟਰ ਹੈਗਾ, ਨਿੱਕੂ ਕਾਰਪੈਂਟਰ, ਉਹਦਾ ਨਾਂ ਜ਼ਰੂਰ ਲਊਂਗਾ, ਉਹਨੇ ਹੈਲਪ ਕੀਤੀ। ਉਹਨੇ ਥੱਲੇ ਫੱਟਾ ਬਣਾ ਕੇ ਦਿੱਤਾ ਮੈਨੂੰ ਪਲਾਈ ਦਾ, ਉਹਨੇ ਬਣਾ ਕੇ ਤੇ ਪ੍ਰੋਪਰ ਉਹਨੇ ਨਾਲ ਹੈਲਪ ਕੀਤੀ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚੱਲ ਪਿਆ ਸਿਲਸਿਲਾ।
ਤੇ ਜਦੋਂ ਸਟਾਰਟਿੰਗ ਕੀਤੀ ਸੀ ਤੇ ਉਦੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨਾਲ ਤੁਸੀਂ ਲੈ ਕੇ ਆਏ ਸੀਗੇ?
ਸਭ ਤੋਂ ਪਹਿਲਾਂ ਸਟਾਰਟਿੰਗ ਕੀਤੀ ਸੀ ਸਿਰਫ ਮੈਂ ਰਾਜਮਾ ਚਾਵਲ ਤੇ ਕੜੀ ਚਾਵਲ ਦੀ। ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਕੰਮ ਚੱਲਿਆ, ਫਿਰ ਨਾਲ ਮੈਂ ਛੋਲੇ ਭਟੂਰੇ ਵੀ, ਫਿਰ ਕੰਮ ਚੱਲਿਆ, ਫਿਰ ਕੁਲਚੇ ਵੀ ਐਡ ਕਰ ਲਏ, ਕਿਉਂ ਕੁਲਚੇ ਦਾ ਰੈਡੀਮੇਡ ਲੈਣੇ, ਭਟੂਰੇ, ਬਾਕੀ ਸਾਰੀਆਂ ਚੀਜ਼ਾਂ ਜਿੱਦਾਂ ਕੜੀ ਹੋ ਗਈ, ਰਾਜਮਾ ਚਾਵਲ ਹੋ ਗਏ, ਡੇ ਵਾਈਜ਼ ਮਤਲਬ ਮੰਗਲਵਾਰ, ਵੀਰਵਾਰ, ਸ਼ਨੀਵਾਰ ਕੜੀ ਲਿਆਈ ਦੀ ਹੈਗੀ ਆ, ਸੋਮਵਾਰ ਤੇ ਬੁੱਧਵਾਰ ਰਾਜਮਾ, ਤੇ ਸ਼ੁੱਕਰਵਾਰ ਨੂੰ ਕੋਈ ਨਾ ਕੋਈ ਚੀਜ਼ ਚੇਂਜ ਕਰ ਲਈ, ਕਦੀ ਕਾਲੇ ਚਨੇ ਜਾਂ ਮਤਲਬ ਪਕੌੜੀ, ਆਲੂ ਪਕੌੜੀ ਜਾਂ ਕੁਛ ਇੱਦਾਂ ਕੋਈ ਚੀਜ਼ ਚੇਂਜ ਕਰ ਲਈ ਦੀ, ਮਤਲਬ ਤਾਂ ਕਿ ਕਸਟਮਰ ਨੂੰ ਕੋਈ ਚੀਜ਼ ਡੇਲੀ ਚੇਂਜਸ ਵੀ ਮਿਲ ਜਾਵੇ, ਤਾਂ ਇਹ ਆ ਵੀ ਉਹ ਆਉਂਦੇ ਵੀ ਰਹਿਣ।
ਹੂੰ।
ਹਾਂਜੀ।
ਮਤਲਬ ਮੈਂ ਤਾਂ ਜਦੋਂ ਤੁਸੀਂ ਦੱਸਿਆ ਕਿ ਮੈਂ ਤੁਹਾਨੂੰ ਮਿਲਿਆ ਸੀਗਾ, ਤੁਸੀਂ ਕਿਹਾ ਵੀ ਮੈਂ ਗ੍ਰੈਜੂਏਸ਼ਨ ਕੀਤੀ ਹੈ, ਆਹ ਮੇਰੇ ਜਿੱਦਾਂ ਪ੍ਰਾਪਤੀਆਂ ਨੇ, ਤੀਸਰੇ ਨੰਬਰ 'ਤੇ ਆ ਜਲੰਧਰ ਤੇ, ਮੈਨੂੰ ਦੇਖ ਕੇ ਬੜੀ ਹੈਰਾਨਗੀ ਹੋਈ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਯਾਰ ਐਡਾ ਪੜ੍ਹਿਆ ਲਿਖਿਆ ਬੰਦਾ ਤੇ ਇਹ ਕੰਮ ਕਰਦਾ ਪਿਆ। ਪਰ ਜਦੋਂ ਤੁਸੀਂ ਗੱਲ ਕੀਤੀ ਕਿ ਇਹਦੇ ਵਿੱਚ ਸ਼ਰਮ ਕੋਈ ਨਹੀਂ, ਅਕਸਰ ਸਾਡੇ ਪੰਜਾਬੀ ਨੌਜਵਾਨ ਇਸ ਚੀਜ਼ ਦੀ ਸ਼ਰਮ ਜ਼ਰੂਰ ਕਰਦੇ ਨੇ।
ਹਾਂਜੀ ਬਿਲਕੁਲ ਬਿਲਕੁਲ। ਮੇਰੇ ਹਿਸਾਬ ਨਾਲ ਤਾਂ ਦੇਖੋ, ਮੈਂ ਇੱਕ ਸਿੰਪਲ ਜਿਹੀ ਗੱਲ, ਮੈਂ ਨਾ ਇੱਕ ਵਾਰੀ ਕੰਮ ਤੇ ਜਾਂਦਾ ਪਿਆ ਤੇ ਮੈਂ ਉਦੋਂ ਸਕੂਲ ਟਾਈਮ ਦੇ ਨਾਲ ਨਾਲ ਸੇਲਮੈਨ ਵੀ ਕਰਦਾ ਸੀਗਾ, ਮਤਲਬ ਜਿੱਦਾਂ ਬੁੱਕਸ ਵਗੈਰਾ ਦੇਣੀਆਂ। ਤੇ ਇੱਕ ਵਾਰੀ ਨਾ ਮੈਂ ਸੇਲਮੈਨ ਨੂੰ ਦੇਖਿਆ, ਮੈਂ ਮਤਲਬ ਉਹ ਗੱਲ ਅੱਜ ਤਾਈਂ ਹਾਲੇ ਤਾਈਂ ਦਿਮਾਗ 'ਚ ਹੈਗੀ ਆ। ਉਹ ਦੁਕਾਨਦਾਰ ਕੋਲ ਗਿਆ, ਹਾਂਜੀ ਬਾਊ ਜੀ ਆਰਡਰ ਲਿਖਾਓ। ਉਹ ਕਹਿੰਦਾ ਕੋਈ ਨਹੀਂ ਆਰਡਰ ਹੈਗਾ ਯਾਰ। ਉਹ ਕਹਿੰਦਾ ਕੋਈ ਨਹੀਂ ਬਾਊ ਜੀ, 5 ਮਿੰਟ ਬਹਿ ਜਾਂਦਾ, ਬਾਊ ਜੀ ਆਰਡਰ ਲਿਖਾਓ। ਉਹ ਦੁਕਾਨਦਾਰ ਖਿੱਚ ਗਿਆ, ਉਹਨੇ ਚੱਕ ਕੇ ਮਾਰੀ ਕਾਪੀ ਉਹਦੀ, ਕਹਿੰਦਾ ਯਾਰ ਤੈਨੂੰ ਕਿਹਾ ਨਹੀਂ ਦੇਣਾ ਤੈਨੂੰ ਕੋਈ ਆਰਡਰ। ਉਹਨੇ ਕਾਪੀ ਚੱਕੀ, ਫੇਰ 5 ਮਿੰਟ, ਫੇਰ ਕਹਿੰਦਾ ਬਾਊ ਜੀ ਆਰਡਰ ਲਿਖਾ ਦਿਓ। ਉਹ ਭਰਾਵਾ ਕਹਿੰਦਾ ਦੇ ਜਾ ਜੋ ਦੇਣਾ। ਉਹ 5 ਪੈਕਟ ਦੇ ਗਿਆ, ਉਹਨੇ ਉਹ ਤੋਂ 350 300 ਰੁਪਏ ਦੇ ਆਸ-ਪਾਸ ਉਸ ਟਾਈਮ ਲਿਆ, ਚਲ ਗਿਆ। ਮਤਲਬ ਥੋੜ੍ਹਾ ਸਬਰ ਰੱਖ ਕੇ ਬੈਠਾਂਗੇ ਨਾ ਤਾਂ ਕੁਛ ਨਾ ਕੁਛ ਹਾਸਲ ਜ਼ਰੂਰ ਹੋਊਗਾ। ਹਾਂਜੀ, ਮੇਰੀ ਤਾਂ ਇਹ ਸੋਚ ਆ, ਕਿਉਂਕਿ ਜਦੋਂ ਮੈਂ ਲੱਗਿਆ ਮੈਨੂੰ 6 ਮਹੀਨੇ ਲੱਗੇ, ਜਿਸ 'ਚ ਮੈਂ ਬਹੁਤ ਸਟਰਗਲ ਕੀਤੀ, ਬਹੁਤ ਤੰਗੀ ਆਈ, ਕਈ ਕਈ ਮਨ ਡਾਵਾਂ ਡੋਲ ਵੀ ਹੁੰਦਾ ਸੀ, ਲੇਕਿਨ ਮੈਂ ਕਿਹਾ ਮਨਾ ਹੁਣ ਲੱਗਿਆ ਢੀਠ।
ਮੈਂ ਤੁਹਾਨੂੰ ਪੁੱਛਣ ਵੀ ਇਹੀ ਲੱਗਾ ਸੀਗਾ ਵੀ ਜਦੋਂ ਸਟਾਰਟਿੰਗ ਕੀਤੀ ਉਸ ਤੋਂ ਬਾਅਦ ਇਹ ਲੱਗਾ ਸੀਗਾ ਕਿ ਯਾਰ ਹੱਲੇ ਕੰਮ ਨਹੀਂ ਚੱਲਿਆ, ਬੰਦ ਕਰ ਦਈਏ?
ਹਾਂਜੀ, ਲੱਗਾ ਸੀਗਾ। ਇਹ 'ਚ ਕੋਈ ਇਹ ਨਹੀਂ ਹੈਗਾ ਕਿ ਮੈਂ ਝੂਠ ਬੋਲਾਂ, ਨਹੀਂ ਨਹੀਂ ਬਹੁਤ ਵਧੀਆ, ਨਹੀਂ ਬਹੁਤ ਲੱਗਿਆ, ਕਿਉਂਕਿ ਮੈਂ ਜਿੱਦਾਂ ਚੀਜ਼ ਬਣਾਉਂਦਾ ਸੀ ਥੋੜ੍ਹੀ ਉਹ ਐਕਸਪੈਂਸਿਵ ਪੈਂਦੀ ਸੀ ਮੈਨੂੰ, ਉਹ 'ਚ ਬਚਦਾ ਕੁਛ ਨਹੀਂ ਸੀਗਾ। ਮੈਂ ਮਤਲਬ ਜਿੱਦਾਂ ਹੁਣ ਲੋਕੀ ਸਪਾਈਸ ਲਿਆਂਦੇ, ਰੈਡੀਮੇਡ ਲਿਆਂਦੇ, ਡੱਬੀਆਂ ਲੈ ਕੇ ਪਾ ਕੇ ਠਾ, ਆਪਣਾ ਇਹ ਕੰਮ ਨਹੀਂ ਹੈਗਾ।
ਐਕਸਪੈਂਸਿਵ ਕਿਉਂ ਪੈਂਦੀ ਸੀਗੀ?
ਆਪਾਂ ਜਿਹੜੇ ਮਸਾਲੇ ਲਿਆਈਦੇ ਵਧੀਆ ਲਿਆਈਦੇ, ਆਪ ਪੀਹਦੇ ਹੈਗੇ ਆ, ਸਾਨੂੰ ਪਤਾ ਵੀ ਅਸੀਂ ਉਹ ਘਰ ਵੀ ਵਰਤ ਸਕਦੇ ਹਾਂ। ਜਿਹੜੇ ਮੇਰੇ ਮਸਾਲੇ ਘਰ ਦੇ ਬਚੇ ਹੋਏ ਮੇਰੀ ਫੈਮਿਲੀ ਨੇ ਵਰਤ ਲੈਣੇ ਆ, ਉਹਨੇ ਡੱਬੀਆਂ ਪਈਆਂ ਉਹਨੇ ਚੱਕ ਕੇ ਵਰਤ ਲੈਣੇ। ਫਿਰ ਤੇਲ ਜਿਹੜਾ ਲੈਣਾ ਆਪਾਂ ਉਹੀ ਤੇਲ ਜਿਹੜਾ ਘਰ ਵਰਤੀਦਾ ਉਹੀ ਉਹ ਲੈ ਕੇ ਆਉਣਾ।
ਮਤਲਬ ਘਰ ਵਾਲਾ ਖਾਣਾ ਹੈ।
ਬਿਲਕੁਲ ਹਾਂਜੀ, ਕੋਸ਼ਿਸ਼ ਸਿਰਫ ਇਹ ਆ ਵੀ ਇੱਥੇ ਥੋੜ੍ਹੀ ਜਿਹੀ ਸਾਨੂੰ ਮਿਰਚ ਤੇ ਹਲਕਾ ਜਿਹਾ ਨਮਕ ਤੇਜ਼ ਰੱਖਣਾ ਪੈਂਦਾ, ਬਾਕੀ ਤਕਰੀਬਨ ਅਸੀਂ ਉਹੀ। ਹਾਂਜੀ, ਨਹੀਂ ਕਸਟਮਰ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ।
ਮਿਰਚ ਕਾਹਦੇ ਵਾਸਤੇ ਤੇਜ਼ ਰੱਖਣੀ ਪੈਂਦੀ ਹੈ?
ਜਿੱਦਾਂ ਹੁਣ ਮੈਂ ਗੱਲ ਕਰਾਂ, ਮੈਨੂੰ ਤਾਂ ਪਸੰਦ ਆ, ਮੈਨੂੰ ਖੁਦ ਉਨਾ ਕੁ ਪਸੰਦ ਆ, ਮੈਂ ਤੇਜ਼ ਨਹੀਂ ਆਦਾ। ਹਾਲੇ ਫਿਰ ਵੀ ਜੇ ਕਸਟਮਰ ਕਹੇ, ਮੈਂ ਨਾਲ ਹਰੀਆਂ ਮਿਰਚਾਂ ਤੇ ਫਰਾਈਡ ਮਿਰਚਾਂ ਵੀ ਰੱਖੀਆਂ ਹੋਈਆਂ, ਜਿਹੜੇ ਕਿ ਆਪ ਹੀ ਘਰੋਂ ਤਲੀ ਦੀਆਂ ਹੈਗੀਆਂ। ਇਹ ਨਹੀਂ ਕਿ ਨਹੀਂ ਵੀ ਆਪਾਂ ਬਾਜ਼ਾਰੋਂ ਲਿਆਈਦਾ ਨਾ, ਨਾਲ ਫਿਰ ਵੀ ਰੱਖੀ ਦੀ ਆ। ਇਹ ਜਿਹੜੀ ਮਿਰਚ ਆ ਹਲਕੀ ਜਿਹੀ ਤੇਜ਼, ਮਤਲਬ ਕਹਿ ਦਿੰਦਾ, ਮਤਲਬ ਜਿੱਦਾਂ ਆਪਾਂ ਕਹਿ ਲਈਏ ਵੀ ਬੰਦਾ ਥੋੜ੍ਹਾ ਤਿੱਖਾ ਖਾਂਦਾ, ਉਨੀ ਕੁ ਤਿੱਖੀ, ਇਹ ਨਹੀਂ ਵੀ ਜ਼ਰੂਰਤ ਤੋਂ ਜ਼ਿਆਦਾ ਤਿੱਖੀ, ਉਨਾ ਕੁ ਮਤਲਬ ਜਿੰਨਾ ਕੁ ਕੋਈ ਨਿਆਣੇ ਵੀ ਖਾ ਲੈਂਦੇ ਇੰਨੀ ਕੁ ਤਾਂ ਮਿਰਚ, ਪਰ ਲੇਕਿਨ ਬਿਲਕੁਲ ਘੱਟ ਨਹੀਂ ਹੁੰਦੀ, ਉਨੀ ਕੁ ਬਣਾਈ ਦੀ। ਤੇ ਸਭ ਤੋਂ ਲਾਲ ਮਿਰਚ ਬਹੁਤ ਘੱਟ ਵਰਤੀ ਦੀ ਆ, ਹਰੀ ਮਿਰਚ ਵਰਤੀ ਦੀ ਆ ਟੁੱਟੀ, ਉਹ ਭਾਵੇਂ ਲਾਲ ਹੋਈ ਵਰਤ ਲਈ ਦੀ ਆ। ਮਤਲਬ ਪਾਊਡਰ ਜਿਹੜਾ ਹੈਗਾ ਉਹ ਕਿਤੇ ਹੀ ਰੇਅਰ ਸਾਨੂੰ ਐਮਰਜੈਂਸੀ ਬਿਲਕੁਲ ਹੀ ਮਿਰਚ ਕਿਤੇ ਮਿਸ ਹੋ ਗਈ ਜਾਂ ਘੱਟ ਪੈ ਗਈ ਤਾਂ ਯੂਜ਼ ਕਰੀਦੀ, ਨਹੀਂ ਤਾਂ ਕਰੀਦੀ ਨਹੀਂ।
ਜੀ ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਜਾਣ ਤੋਂ ਪਹਿਲਾਂ ਉਹਨਾਂ ਪੰਜਾਬੀ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੋਗੇ ਜੋ ਆਪਣਾ ਪੰਜਾਬ ਛੱਡ ਕੇ ਕੰਮ ਦੀ ਤਲਾਸ਼ ਦੇ ਵਿੱਚ ਬਾਹਰ ਜਾ ਰਹੇ ਨੇ, ਉੱਥੇ ਜਾ ਕੇ ਜਿਹੜੀਆਂ, ਕਿਉਂਕਿ ਪਰਿਵਾਰ ਤੋਂ ਦੂਰ ਵੀ ਰਹਿੰਦੇ ਨੇ ਤੇ ਉੱਥੇ ਕਈ ਵਾਰ ਇਹ ਵੀ ਸੁਣਨ ਨੂੰ ਮਿਲਦਾ ਕਿ ਪੈਸੇ ਵੀ ਨਹੀਂ ਬਣਦੇ, ਪਰਿਵਾਰ ਤੋਂ ਵੀ ਦੂਰ ਆ ਤੇ ਮੁਸ਼ਕਲਾਂ ਬਹੁਤ ਨੇ ਉੱਥੇ?
ਹਾਂਜੀ, ਗੱਲ ਤਾਂ ਤੁਹਾਡੀ ਸਹੀ ਹੈ, ਪਰ ਮੈਂ ਹਲੇ ਮੇਰੇ ਹਿਸਾਬ ਨਾਲ ਮੈਂ ਨਹੀਂ ਮੰਨਦਾ ਮੈਂ ਕੋਈ ਉਹਨਾਂ ਨੂੰ ਮੈਸੇਜ ਦੇਣ ਵਾਲਾ ਹੋਇਆ ਹੈਗਾ ਤੇ ਲੇਕਿਨ ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਚਾਹੇ ਤੁਸੀਂ ਹੈਗੇ ਇੱਥੇ ਚਾਹੇ ਬਾਹਰ, ਮਿਹਨਤ ਤਾਂ ਕਰਨੀ ਹੀ ਪੈਣੀ ਆ, ਪਰ ਮੈਂ ਇੱਕ ਚੀਜ਼ ਦੱਸਾਂ ਕਿ ਇੱਥੇ ਮਿਹਨਤ ਕਰਕੇ ਤੁਸੀਂ ਇੱਕ ਤਾਂ ਆਪਣੀ ਫੈਮਿਲੀ 'ਚ ਆ, ਮੰਨ ਲਓ ਮੈਂ ਇੱਥੇ 30,000 ਰੁਪਇਆ, ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ, 30,000 ਕਮਾਉਂਦੇ, ਮੈਂ ਬਾਹਰ ਜਾ ਕੇ 60,000 ਵੀ ਕਮਾ ਲੈਂਦਾ। ਪਰ ਬਾਹਰ ਜੇ ਜਾਂਦਾ ਤੇ ਇੱਕ ਫੈਮਿਲੀ ਤੋਂ ਦੂਰ ਆ, ਤੇ ਉਹ 60,000 ਦਾ 60,000 ਥੋੜ੍ਹਾ ਮੈਂ ਇੱਥੇ ਭੇਜ ਸਕਦਾ।
ਬਿਲਕੁਲ
ਆਪਣੇ ਤੇ ਵੀ ਐਕਸਪੈਂਡ ਹੋਣੇ ਆ, ਉਹਦੇ ਖਰਚੇ ਹੋਣੇ ਆ, ਠੀਕ ਹੈ ਨਾ, ਉਸ ਦਾ ਐਕਸਪੈਂਡੀਚਰ ਆਉਣਾ ਹੀ ਆਉਣਾ, ਕੋਈ ਨਾ ਕੋਈ ਚੀਜ਼, ਕੱਪੜੇ ਲਵਾਂਗੇ, ਰਿਹਾਇਸ਼, ਜੋ ਵੀ, ਮੋਬਾਇਲ ਦੇ ਖਰਚੇ ਉੱਥੇ ਵੀ ਹੋਣੇ ਆ। ਇੱਥੇ ਉਹ ਖਰਚੇ ਘੱਟ ਆ, ਪਰ ਇਹ ਹੈ ਕਿ ਬੰਦੇ ਨੂੰ ਜਦ ਤੱਕ ਥੋੜ੍ਹਾ ਸਬਰ ਨਹੀਂ ਨਾ ਆਉਂਦਾ, ਉਹ ਬੰਦਾ ਫਿਰ ਜਦ ਤੱਕ, ਇੱਕ ਚੀਜ਼ ਆ ਜ਼ਿੰਦਗੀ ਦੇ ਵਿੱਚ, ਤੁਸੀਂ ਭਾਵੇਂ ਜਿੰਨੇ ਮਰਜ਼ੀ ਟੌਪ ਤੇ ਬਹਿ ਜਾਓ, ਮੰਨ ਲਓ ਅੱਜ ਤੁਸੀਂ ਕਹਿ ਰਹੇ ਕਿ ਸਟਰਗਲ ਕਰਕੇ ਪੈਸਾ ਇਕੱਠਾ ਕਰਨਾ, ਕਰ ਲੂੰਗੇ, 50 ਸਾਲ ਤੱਕ ਤੁਸੀਂ ਬਹੁਤ ਪੈਸਾ ਇਕੱਠਾ ਕਰ, ਲੇਕਿਨ 50 ਸਾਲ ਤੋਂ ਬਾਅਦ ਤੁਹਾਡੀ ਹੈਲਥ ਤਾਂ ਤੁਸੀਂ ਆਪਣੇ ਤੇ ਖਰਚਣ ਜੋਗੇ ਨੇ, ਕੀ ਫਾਇਦਾ ਉਨੀ ਸਕਸੈਸ ਦਾ।
ਜੀ,
ਸੋ ਕਮਾਓ, ਮਿਹਨਤ ਕਰੋ ਡਟ ਕੇ, ਪਰ ਇੰਨਾ ਕਿ ਤੁਸੀਂ ਉਹਦਾ ਆਨੰਦ ਵੀ ਮਾਣ ਸਕੋ, ਤੇ ਜਿਹੜਾ ਸਮਾਂ ਪਰਮਾਤਮਾ ਨੇ ਦਿੱਤਾ ਉਹ 'ਚ ਖੁਸ਼ ਰਹਿਣਾ ਵੀ ਥੋੜ੍ਹਾ ਸਿੱਖੋ।
ਜੀ
ਬਾਕੀ ਸਾਰਿਆਂ ਨੂੰ ਪਰਮਾਤਮਾ ਨੇ ਇਕੁਅਲ ਨਹੀਂ ਬਣਾਉਣਾ ਕਦੀ, ਕਿਉਂਕਿ ਤਾਂ ਹੀ ਕੰਮ ਕਾਰ, ਵਪਾਰ ਸਾਰਾ ਕੁਛ ਚੱਲਣਾ।
ਬਿਲਕੁਲ, ਬਹੁਤ ਵੱਡੀ ਗੱਲ ਕਹਿਤੀ ਥੋੜੇ ਸ਼ਬਦਾਂ ਦੇ ਵਿੱਚ। ਤਾਂ ਇਹ ਸੀਗੇ ਭੁਪਿੰਦਰ ਸਿੰਘ। ਤੇ ਦੇਖ ਸਕਦੇ ਹੋ ਕਿ ਸਾਡੇ ਨੌਜਵਾਨ ਜਿਹੜੇ ਪੰਜਾਬੀ ਨੌਜਵਾਨ ਉਹ ਵਿਦੇਸ਼ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਮਿਹਨਤ ਕਰਦੇ ਨੇ, ਪਰ ਇਹ ਵਿਦੇਸ਼ ਨੂੰ ਠੋਕਰ ਮਾਰ ਕੇ ਤਾਂ ਇੱਥੇ ਆ ਕੇ ਆਪਣਾ ਕੰਮ ਚਲਾ ਰਹੇ ਨੇ। ਇੱਕ ਬਹੁਤ ਵੱਡੀ ਸਿੱਖਿਆ ਹੈ ਪੰਜਾਬੀ ਨੌਜਵਾਨਾਂ ਵਾਸਤੇ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਨਹੀਂ, ਦੇਖਦੇ ਰਹੋ Dainik Savera TV। ਸਤਿ ਸ਼੍ਰੀ ਅਕਾਲ।